ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੇ ਜ਼ਰੀਏ ਲੈ ਚੱਲਦੇ ਹਾਂ ਜ਼ਿਲ੍ਹਾ ਮੋਗਾ ਦੇ ਵਿੱਚ, ਜਿੱਥੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਨੇ ਪਹਿਲਾ ਪੌਦਿਆਂ ਦਾ ਹਸਪਤਾਲ ਸਥਾਪਿਤ ਕੀਤਾ ਆ। ਸੋ ਆਓ ਫਿਰ ਦੇਖਦੇ ਹਾਂ ਪੌਦਿਆਂ ਦੇ ਹਸਪਤਾਲ ਨੂੰ ਤੇ ਕਰਦੇ ਹਾਂ ਗੱਲਬਾਤ ਮਾਹਰਾਂ ਦੇ ਨਾਲ। ਮੇਰੇ ਨਾਲ ਬੈਠੇ ਨੇ ਡਾਕਟਰ ਸੁਖਰਾਜ ਕੌਰ ਦਿਓਲ ਜੀ, ਜਿਹੜੇ ਖੇਤੀਬਾੜੀ ਅਫਸਰ ਨੇ, ਇਸ ਪਲਾਂਟ ਕਲੀਨਿਕ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ, ਇਸ ਪੌਦਿਆਂ ਦੇ ਹਸਪਤਾਲ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਇਸ ਪੌਦਿਆਂ ਦੇ ਹਸਪਤਾਲ ਦੇ ਕਨਸੈਪਟ ਨੂੰ ਕਿਸ ਤਰ੍ਹਾਂ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਕੀ ਧਿਆਨ ਦੇ ਵਿੱਚ ਆਇਆ ਤੁਹਾਡੇ ਕਿ ਆਪਾਂ ਇਹ ਇਸ ਤਰ੍ਹਾਂ ਦਾ ਵੀ ਕੰਮ ਕਰੀਏ ਕਿ ਪੌਦਿਆਂ ਦਾ ਹਸਪਤਾਲ ਬਣਾਈਏ?
ਚੌਹਾਨ ਸਾਹਿਬ, ਪਹਿਲਾਂ ਤਾਂ ਸਾਡੇ ਕੋਲੇ ਜਿਹੜੀ ਇਹ ਲੈਬ ਸੀਗੀ ਨਾ, ਭੌਂ ਪਰਖ ਲੈਬ, ਇਹ ਲੈਬ ਸਾਡੇ ਕੋਲੇ ਸ਼ੁਰੂ ਤੋਂ ਹੀ ਆ ਜਦੋਂ ਦਾ ਮੋਗਾ ਜ਼ਿਲ੍ਹਾ ਬਣਿਆ। ਅਤੇ ਇੱਥੇ ਅਸੀਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਦੇ ਨਾਲ ਜ਼ਮੀਨ ਦੇ ਖਾਰੀ ਅੰਗ ਜਿਵੇਂ ਪੀਐਚ ਅਤੇ ਇਲੈਕਟ੍ਰੀਕਲ ਕੰਡਕਟੀਵਿਟੀ, ਜਿਹੜਾ ਕਿ ਟੋਟਲ ਨਮਕੀਨ ਪਦਾਰਥ ਹੁੰਦੇ ਨੇ, ਉਹ ਅਸੀਂ ਇੱਥੇ ਟੈਸਟ ਕਰਦੇ ਹੁੰਦੇ ਸੀਗੇ। ਇਸ ਲੈਬ ਦੇ ਵਿੱਚ 2010-11 ਦੇ ਵਿੱਚ ਇੱਕ ਮੋਬਾਈਲ ਵੈਨ ਵੀ ਆਈ ਆ, ਜਿਹਦੇ ਨਾਲ ਅਸੀਂ ਪਿੰਡੋਂ ਪਿੰਡ ਜਾ ਕੇ ਕੈਂਪ ਲਾਉਂਦੇ ਰਹੇ ਹਾਂ। ਅਤੇ ਉਸ ਤੋਂ ਬਾਅਦ ਜੀ ਸਾਡਾ ਜਿਹੜਾ ਜ਼ਿਲ੍ਹਾ ਸੀਗਾ ਨਾ, ਇਹ ਐਸਪੀਰੇਸ਼ਨਲ ਡਿਸਟ੍ਰਿਕਟ ਪ੍ਰੋਗਰਾਮ ਦੇ ਵਿੱਚ ਆ ਗਿਆ। ਸੈਂਟਰਲ ਗਵਰਨਮੈਂਟ ਦੀ ਨੀਤੀ ਆਯੋਗ ਦੀ ਇਹ ਸਕੀਮ ਹੈ ਅਤੇ ਉਹਦੇ 'ਚ ਸਾਨੂੰ ਇੱਕ ਪ੍ਰੋਜੈਕਟ ਮਿਲਿਆ, ਜਿਹਦੇ 'ਚ ਅਸੀਂ ਆਪਸ਼ਨ ਦਿੱਤੀ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਲੈਬ ਹੈ ਅਪਗ੍ਰੇਡ ਕੀਤੀ ਜਾਵੇ। ਹੁਣ ਜਿਉਂ-ਜਿਉਂ ਇੰਟੈਂਸਿਵ ਐਗਰੀਕਲਚਰ ਹੋ ਰਹੀ ਆ, ਤਾਂ ਹੁਣ ਜਿਹੜੇ ਮਾਈਕਰੋ ਨਿਊਟ੍ਰੀਐਂਟ, ਜਿਹਨਾਂ ਨੂੰ ਆਪਾਂ ਛੋਟੇ ਤੱਤ ਕਹਿੰਦੇ ਹਾਂ, ਜਿਵੇਂ ਕਿ ਲੋਹਾ ਹੋ ਗਿਆ, ਮੈਂਗਨੀਜ਼ ਹੋ ਗਿਆ, ਇਹਦੀਆਂ ਸਪਰੇਆਂ, ਜ਼ਿੰਕ ਦੀ ਸਪਰੇਅ, ਇਹ ਬਹੁਤ ਕੁਛ ਹੋ ਰਿਹਾ। ਹੁਣ ਫਾਰਮਰ ਨੂੰ ਇਹਨਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਹੁਣ ਗੱਲ ਇਹ ਹੈ ਕਿ ਤੁਸੀਂ ਇਹ ਖਾਦਾਂ ਕਿਹਦੀਆਂ ਪਾਉਣੀਆਂ ਨੇ, ਉਹਦੇ ਵਾਸਤੇ ਜ਼ਮੀਨ ਦਾ ਟੈਸਟ ਹੋਣਾ ਜ਼ਰੂਰੀ ਆ। ਅਸੀਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇੱਥੇ ਇਹ ਵਾਲੀ ਜਿਹੜੀ ਲੈਬ ਹੈ ਐਸਟੈਬਲਿਸ਼ ਕੀਤੀ ਆ। ਇੱਕ ਤਾਂ ਇਹ ਲੈਬ ਦੀ ਗੱਲ ਹੈ ਜੀ। ਦੂਜੀ ਗੱਲ ਆ ਗਈ ਹੁਣ ਪਲਾਂਟ ਕਲੀਨਿਕ ਦੀ। ਉਹਦੇ 'ਚ ਕੀ ਹੈਗਾ ਕਿ ਅਸੀਂ ਜਿੰਨੀਆਂ ਵੀ ਬਿਮਾਰੀਆਂ ਨੇ ਜਾਂ ਕੀੜੇ ਮਕੌੜੇ ਨੇ, ਉਹਦੇ ਵਾਸਤੇ ਸਾਡੇ ਕੋਲੇ ਇੱਥੇ ਜਿਹੜੇ ADO pathologist ਨੇ, ਉਹ ਦੇਖ ਕੇ ਦੱਸਦੇ ਨੇ ਫਾਰਮਰ ਨੂੰ ਵੀ ਹਾਂ, ਤੈਨੂੰ ਕਿਹੜੀ ਦਵਾਈ ਪਾਉਣ ਦੀ ਲੋੜ ਹੈ ਅਤੇ ਕਿੰਨੀ ਡੋਜ਼ ਪਾਉਣ ਦੀ ਲੋੜ ਹੈ, ਜਿਹੜੀ ਕਿ ਨੀਡ ਆਫ the hour ਹੈ ਇਸ ਵੇਲੇ।
ਡਾਕਟਰ ਸੁਖਰਾਜ ਕੌਰ ਜੀ, ਜੇ ਆਪਾਂ ਗੱਲ ਕਰੀਏ ਮਿੱਟੀ ਦੀ, ਕਿਉਂਕਿ ਜੇ ਸਿਹਤਮੰਦ ਫਸਲ ਹੋਊਗੀ ਉਹ ਤਾਂ ਹੀ ਹੋ ਸਕਦੀ ਹੈ ਜੇ ਜ਼ਮੀਨ ਦੇ ਵਿੱਚ ਤੱਤ ਪੂਰੇ ਹੋਣਗੇ, ਹੈ ਨਾ? ਸੋ ਸਭ ਤੋਂ ਪਹਿਲਾਂ ਬੇਸਿਕ ਸਾਡਾ ਕੰਮ ਇਹੀ ਸੀ ਕਿ ਆਪਾਂ ਜ਼ਮੀਨ ਆ ਜਿਹੜੀ ਉਹਦੇ ਵਿੱਚ ਤੱਤ ਪੂਰੇ ਹੋਣ। ਸੋ ਜਦੋਂ ਕੋਈ ਕਿਸਾਨ ਵੀਰ ਪੌਦਾ ਲੈ ਕੇ ਆਉਂਦਾ ਜਾਂ ਮਿੱਟੀ ਲੈ ਕੇ ਆਉਂਦਾ ਤੁਹਾਡੇ ਕੋਲ, ਤਾਂ ਕਿਸ ਤਰ੍ਹਾਂ ਫਿਰ ਉਹਦਾ ਹੈਂਡਲ ਉਹਨੂੰ ਕਿਵੇਂ ਕਰਦੇ ਹੋ ਤੁਸੀਂ ਅਤੇ ਕਿੰਨੇ ਦੇਰ ਬਾਅਦ ਉਹਨੂੰ ਰਿਪੋਰਟ ਦਿੰਦੇ ਹੋ ਅਤੇ ਕਿਸ ਤਰ੍ਹਾਂ ਉਹਨੂੰ ਫਿਰ ਸਮਝਾਇਆ ਜਾਂਦਾ ਵੀ ਇਹਦੇ ਵਿੱਚ ਆਹ ਘਾਟ ਹੈ ਅਤੇ ਉਹ ਕਿਸ ਤਰ੍ਹਾਂ ਪੂਰੀ ਕਰਦਾ?
ਆਪਣੇ ਕੋਲੇ ਨਾ ਇੱਕ ਤਾਂ ਸਾਰੇ ਸਰਕਾਰ ਵੱਲੋਂ ਦਿੱਤੇ ਹੋਏ ਟਾਰਗੇਟਸ ਵੀ ਨੇ ਸਾਡੇ ਕੋਲੇ, ਜਿਹਦੇ 'ਚ ਅਸੀਂ ਮਿੱਟੀ ਸੈਂਪਲ ਟੈਸਟ ਕਰਨੇ ਹੁੰਦੇ ਨੇ, ਅਤੇ ਸਾਡੇ ਕੋਲੇ ਕਿਸਾਨ ਆਪਣੇ ਆਪ ਵੀ ਸੈਂਪਲ ਲੈ ਕੇ ਆਉਂਦਾ।
ਜੀ
ਹੁਣ ਜਿਵੇਂ ਕਿਸਾਨ ਸਾਡੇ ਕੋਲੇ ਸੈਂਪਲ ਲੈ ਕੇ ਆਇਆ ਅਤੇ ਅਸੀਂ ਉਹਨੂੰ, ਜੇ ਤਾਂ ਉਹ ਸਾਡੇ ਕੋਲੋਂ ਪਹਿਲਾਂ, ਬਹੁਤ ਸਾਰੇ ਕਿਸਾਨ ਸਾਡੇ ਤੋਂ ਪੁੱਛਣ ਆਉਂਦੇ ਆ ਵੀ ਇਹ ਸੈਂਪਲ ਲੈਣਾ ਕਿੱਦਾਂ, ਠੀਕ ਹੈ ਨਾ ਜੀ।
ਜੀ ਹਾਂ,
ਪਹਿਲਾਂ ਅਸੀਂ ਉਹਨਾਂ ਨੂੰ ਇਹ ਦੱਸਦੇ ਹਾਂ ਕਿ ਸੈਂਪਲ ਲੈਣਾ ਕਿੱਦਾਂ। ਉਹ ਮੈਂ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ ਹੁਣੇ ਕਿ ਆਪਾਂ ਉੱਪਰਲੀ 6 ਇੰਚ ਲੇਅਰ ਦਾ ਸੈਂਪਲ ਲੈਣਾ ਹੁੰਦਾ, ਉੱਪਰੋਂ ਹਟਾ ਕੇ ਨਹੀਂ ਕੁਛ ਵੀ ਲੈਣਾ ਹੁੰਦਾ, ਉੱਪਰ ਸਿਰਫ ਘਾਹ ਫੂਸ ਹੀ ਹਟਾਉਣਾ ਹੁੰਦਾ। ਉੱਪਰੋਂ ਲੈ ਕੇ ਹੇਠਾਂ ਤੱਕ 6 ਇੰਚ ਦਾ ਟੱਕ ਲਾ ਕੇ ਉਹ ਆਪਣਾ ਇੱਕ ਸੈਂਪਲ ਹੁੰਦਾ, ਅਤੇ ਅਲੱਗ-ਅਲੱਗ ਥਾਵਾਂ ਤੋਂ ਲੈ ਕੇ ਇਕੱਠਾ ਕਰਕੇ ਪਾਈ ਇੱਕ ਦਾ ਸੈਂਪਲ ਆਪਾਂ ਲੈਂਦੇ ਹਾਂ। ਸਾਡੇ ਕੋਲ ਜਦੋਂ ਫਾਰਮਰ ਸੈਂਪਲ ਲੈ ਕੇ ਆ ਜਾਂਦਾ ਤਾਂ ਉਹ ਆਪਣਾ ਨਾਮ ਅਤੇ ਪਿਤਾ ਦਾ ਨਾਮ, ਪਿੰਡ ਦਾ ਨਾਮ, ਸਾਰਾ ਕੁਛ ਲਿਖ ਦਿੰਦਾ ਉਹਦੇ 'ਚ, ਅਤੇ ਸੈਂਪਲ ਨੂੰ ਅਸੀਂ ਮਤਲਬ 7 ਕੁ ਦਿਨਾਂ ਦੇ ਵਿੱਚ ਵਿੱਚ ਅਸੀਂ ਟੈਸਟ ਕਰਕੇ ਰਿਪੋਰਟ ਫਾਰਮਰ ਨੂੰ ਦੇ ਦਿੰਦੇ ਹਾਂ। ਸਾਡੇ ਕੋਲ ਮੋਬਾਈਲ ਨੰਬਰ ਹੁੰਦਾ ਉਹਦਾ ਫਾਰਮਰ ਦਾ, ਅਸੀਂ ਉਹਨੂੰ ਫੋਨ ਵੀ ਕਰ ਦਿੰਦੇ ਹਾਂ ਕਿ ਤੁਹਾਡਾ ਸੈਂਪਲ ਜਿਹੜਾ ਹੈਗਾ ਟੈਸਟ ਹੋ ਚੁੱਕਿਆ, ਤੁਸੀਂ ਆ ਕੇ ਰਿਪੋਰਟ ਲੈ ਜਾਓ। ਜਿਹੜੀ ਰਿਪੋਰਟ ਹੈਗੀ ਆ ਹੁਣ ਉਹ ਹੈ ਕਿ ਇਹਨੂੰ ਆਪਾਂ ਸੋਇਲ ਹੈਲਥ ਕਾਰਡ ਕਹਿੰਦੇ ਹਾਂ।
ਅੱਛਾ ਜੀ, ਠੀਕ ਹੈ
ਜਿਹੜੀ ਰਿਪੋਰਟ ਹੈ, ਸੋਇਲ ਹੈਲਥ ਕਾਰਡ ਜਿਹੜਾ ਹੈ, ਉਹਦੇ ਉੱਤੇ ਸਾਰਾ ਕੁਝ ਪਹਿਲਾਂ ਹੀ ਦਰਜ ਹੈ, ਲਿਖਿਆ ਹੋਇਆ ਕਿ ਜੇ ਤੁਹਾਡੀ, ਸਪੋਜ਼ ਕਰੋ ਤੁਹਾਡੀ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਘੱਟ ਆਉਂਦੀ ਆ, ਉਹਦੇ 'ਤੇ ਲਿਖਿਆ ਸਾਰਾ ਕੁਝ ਹੋਇਆ, ਪਰ ਅਸੀਂ ਫਾਰਮਰ ਨੂੰ ਐਕਸਪਲੇਨ ਕਰ ਦੇਣਾ ਵੀ ਤੇਰੀ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਘੱਟ ਹੈ, ਤੁਸੀਂ ਇਸ ਵਾਰੀ ਯੂਰੀਏ ਦੀ ਜਿਹੜੀ ਆ ਵੱਧ ਪਾਉਣੀ ਆ ਡੋਜ਼, ਅਤੇ ਜੇ ਪਹਿਲਾਂ ਹੀ ਨਾਈਟ੍ਰੋਜਨ ਵੱਧ ਆਈ ਆ ਤਾਂ ਅਸੀਂ ਉਹਨੂੰ ਘਟਾ ਕੇ ਵੀ ਦੱਸਣੀ ਆ ਕਿ ਤੈਨੂੰ ਇੰਨਾ ਯੂਰੀਆ ਨਹੀਂ ਪਾਉਣ ਦੀ ਲੋੜ, ਘੱਟ ਪਾਉਣਾ। ਜਿਹੜੀ ਕੋਈ ਅਲੱਗ ਕੋਈ ਗੱਲ ਆ ਜੇ, ਕਈਆਂ ਦੇ ਵਿੱਚ ਕੀ ਹੁੰਦਾ ਕਿ ਪੀਐਚ ਬਹੁਤ ਜ਼ਿਆਦਾ ਹਾਈ ਆ ਜਾਂਦੀ ਹੈ, ਜਿਵੇਂ ਸਾਡੇ ਮੋਗੇ ਜ਼ਿਲ੍ਹੇ 'ਚ ਹੈਗਾ, ਸਾਡਾ ਪਾਣੀ ਮਾੜਾ ਹੈ, ਸਾਡੇ ਪਾਣੀ 'ਚ ਕਾਰਬੋਨੇਟਸ ਨੇ, ਸਾਡੀ ਜ਼ਮੀਨ ਦੀ ਪੀਐਚ ਬਹੁਤ ਵਾਰੀ ਹਾਈ ਆਉਂਦੀ ਆ।
ਜੀ ਜੀ
ਅਸੀਂ ਫਿਰ ਉਹਦੀ ਜਿਹੜੀ ਰੈਮਡੀ ਆ ਉਹ ਅਲੱਗ ਨਾਲ ਲਿਖ ਕੇ ਦਿੰਦੇ ਆ ਵੀ ਇਹ 'ਚ ਇੰਨੀ ਜਿਪਸਮ ਪੈਣੀ ਚਾਹੀਦੀ ਆ।
ਜੀ ਜੀ।
ਜੇ ਨਮਕੀਨ ਪਦਾਰਥ ਜ਼ਿਆਦਾ ਆ ਜੇ ਤਾਂ ਅਸੀਂ ਉਹ 'ਚ ਲਿਖ ਕੇ ਦਿੰਦੇ ਆ ਵੀ ਇਹ 'ਚ ਹਰੀ ਖਾਦ ਬੀਜੀ ਜਾਣੀ ਚਾਹੀਦੀ ਆ। ਉਹ ਅਲੱਗ ਲਿਖਦੇ ਆ, ਨਾਲ ਫਾਰਮਰ ਨੂੰ ਅਸੀਂ ਐਕਸਪਲੇਨ ਵੀ ਕਰਦੇ ਆ।
ਇੱਕ ਹੋਰ ਤੁਹਾਡੇ ਤੋਂ ਮੈਂ ਗੱਲ ਜ਼ਰੂਰ ਪੁੱਛਣੀ ਚਾਹੂੰਗਾ ਕਿ ਪਾਣੀ, ਕਿਉਂਕਿ ਤੁਸੀਂ ਪਹਿਲਾਂ ਹੀ ਦੱਸਿਆ ਕਿ ਪਾਣੀ ਵੀ ਬਹੁਤ ਮਾੜਾ ਹੈ, ਉਹ ਵੀ ਟੈਸਟ ਕਰਦੇ ਹੋ ਇੱਥੇ, ਉਹ ਫਿਰ ਕਿਸ ਤਰ੍ਹਾਂ ਥੋੜ੍ਹਾ ਜਿਹਾ ਉਹਦੇ ਸੰਬੰਧੀ ਵਿਸਥਾਰ ਨਾਲ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਕਿਸ ਤਰ੍ਹਾਂ ਉਹ ਸੈਂਪਲ ਲਿਆਉਣਾ, ਕਿੰਨੀ ਦੇਰ ਬਾਅਦ ਉਹਦੀ ਰਿਪੋਰਟ ਵੀ ਦੇ ਦਿੰਦੇ ਹੋ?
ਕਈ ਵਾਰੀ ਪਾਣੀ ਦੇ ਸੈਂਪਲ ਨੂੰ ਨਾ ਇੰਪੋਰਟੈਂਸ ਨਹੀਂ ਦਿੱਤੀ ਜਾਂਦੀ ਵੀ ਕੋਈ ਗੱਲ ਨਹੀਂ, ਬੋਤਲ ਭਰ ਲਈ, ਲੈ ਗਏ, ਠੀਕ ਹੈ, ਪਰ ਇੱਦਾਂ ਨਹੀਂ ਹੈਗਾ।
ਜੀ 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 ਜੀ।
ਇਹ ਬੜਾ ਟੈਕਨੀਕਲ ਕੰਮ ਹੈ। ਟੈਕਨੀਕਲ ਇੱਦਾਂ ਹੈਗਾ ਕਿ ਪਹਿਲਾਂ ਤੁਸੀਂ ਨਾ ਮੋਟਰ ਚਲਾਓ ਆਪਣੀ, ਮੋਟਰ ਚਲਾ ਕੇ ਘੱਟੋ ਘੱਟ 15-20 ਮਿੰਟ ਉਹਨੂੰ ਚੱਲਦੀ ਰਹਿਣ ਦਿਓ ਤਾਂ ਕਿ ਉਹ ਜਿਹੜੀ ਨਾਲ ਵਾਲਾ ਪਾਣੀ ਹੈ ਨਾ ਸਾਰਾ ਨਿਕਲ ਜਾਏ।
ਉਹ ਨਿਕਲ ਜਾਵੇ।
ਹਾਂਜੀ, ਤੇ ਜਦੋਂ ਪਾਣੀ 15-20 ਮਿੰਟ ਚੱਲ ਗਿਆ, ਫਿਰ ਤੁਸੀਂ ਉਸ ਤੋਂ ਬਾਅਦ ਕੱਚ ਦੀ ਬੋਤਲ ਲੈਣੀ ਹੈ, ਜਿਹੜੀ ਕੋਈ ਦਵਾਈਆਂ ਵਾਲੀ ਨਾ ਹੋਵੇ। ਉਹ ਵਾਲੀ ਬੋਟਲ ਲੈ ਕੇ ਉਹਨੂੰ ਪਹਿਲਾਂ ਖੰਗਾਲਣਾ ਉਸੇ ਪਾਣੀ 'ਚ, ਟਿਊਬਵੈੱਲ ਦੇ ਥੱਲੇ ਕਰਕੇ 2-3 ਵਾਰੀ ਖੰਗਾਲੋ, ਉਹਦੇ ਢੱਕਣ ਨੂੰ ਵੀ ਖੰਗਾਲਣਾ। ਉਸ ਤੋਂ ਬਾਅਦ ਤੁਸੀਂ ਉਹ ਸੈਂਪਲ ਭਰ ਲੈਣਾ। ਘੱਟੋ ਘੱਟ 1 ਲੀਟਰ ਸੈਂਪਲ ਸਾਨੂੰ ਚਾਹੀਦਾ ਹੁੰਦਾ। ਤੇ ਉਹ ਸੈਂਪਲ ਲੈ ਕੇ ਤੁਸੀਂ ਇੱਥੇ ਸਾਡੇ ਕੋਲੇ ਆ ਜਾਣਾ ਹੈਗਾ ਲੈਬ ਦੇ ਵਿੱਚ। ਇੱਥੇ ਅਸੀਂ ਉਹਦਾ ਰਿਜ਼ਲਟ ਅਗਲੇ ਦਿਨ ਹੀ ਦੇ ਦਿੰਦੇ ਹਾਂ। ਤੇ ਜੇ ਅਸੀਂ ਉਸ ਵੇਲੇ ਮਿੱਟੀ ਦੇ ਸੈਂਪਲ ਸਪੋਜ਼ ਕਰਦੇ ਨਾ ਟੈਸਟ ਕਰਦੇ ਹੋਈਏ, ਤਾਂ ਅਸੀਂ ਉਸੇ ਵੇਲੇ ਵੀ ਬਹੁਤ ਵਾਰ ਰਿਜ਼ਲਟ ਦੇ ਦਿੰਦੇ ਹਾਂ ਨਾਲ ਦੀ ਨਾਲ ਹੀ।
ਡਾਕਟਰ ਸੁਖਰਾਜ ਕੌਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਕਿਸਾਨ ਵੀਰੋ, ਆਓ ਅੱਗੇ ਆਓ, ਵਧੇਰੇ ਸੈਂਪਲ ਲਿਆਓ ਤੇ ਜਲਦੀ ਰਿਪੋਰਟ ਪਾ ਕੇ ਆਪਣੇ ਖੇਤਾਂ ਦੇ ਵਿੱਚ ਲਾਏ ਹੋਏ ਬੂਟਿਆਂ ਦੀ ਸਿਹਤ ਸੁਧਾਰੋ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੀ ਜਾਣਕਾਰੀ ਦੇਣ ਲਈ। ਜਿਹੜਾ ਸੋਇਲ ਹੈਲਥ ਕਾਰਡ ਸਾਨੂੰ ਮਿੱਟੀ ਪਰਖ ਲੈਬੋਰਟਰੀ ਚੋਂ ਮਿਲਿਆ ਸੀ, ਉਹਨੂੰ ਦਿਖਾ ਕੇ ਕਿਸ ਤਰ੍ਹਾਂ ਖਾਦਾਂ ਬਾਰੇ ਅਸੀਂ ਪਤਾ ਕਰਨਾ। ਸੋ ਮੇਰੇ ਨਾਲ ਬੈਠੇ ਨੇ ਡਾਕਟਰ ਬਲਜਿੰਦਰ ਸਿੰਘ ਜੀ, ਖੇਤੀਬਾੜੀ ਵਿਕਾਸ ਅਫਸਰ ਨੇ, ਪੌਦਿਆਂ ਦੇ ਹਸਪਤਾਲ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ ਮੋਗਾ ਵਿਖੇ। ਡਾਕਟਰ ਸਾਹਿਬ, ਜਦੋਂ ਸੋਇਲ ਹੈਲਥ ਕਾਰਡ ਲੈ ਕੇ ਕੋਈ ਬੰਦਾ ਤੁਹਾਡੇ ਕੋਲ ਆਉਂਦਾ ਆ ਤਾਂ ਤੁਸੀਂ ਫਿਰ ਕਿਸ ਤਰ੍ਹਾਂ ਦੱਸਦੇ ਹੋ ਕਿ ਕਿੰਨੀ ਖਾਦ ਕਦੋਂ ਪਾਉਣੀ ਆ? ਥੋੜ੍ਹਾ ਜਿਹਾ ਵਿਸਥਾਰ ਨਾਲ ਸਾਨੂੰ ਜ਼ਰੂਰ ਦੱਸੋ ਇਹਦੇ ਬਾਰੇ।
ਸਾਡੇ ਕੋਲ ਹੀ ਦੇਖੋ, ਜਦੋਂ ਕਿਸਾਨ ਵੀਰ ਕੋਈ ਵੀ ਆਪਦਾ ਸੈਂਪਲ ਲੈ ਕੇ ਆਉਂਦਾ ਮਿੱਟੀ ਦਾ, ਉਹਦਾ ਸੋਇਲ ਹੈਲਥ ਕਾਰਡ ਬਣ ਜਾਂਦਾ। ਲੈਬ ਦੇ ਵਿੱਚ ਕਿਹੜੀ ਤੱਤ ਦੀ ਉਹਦੀ ਮਿੱਟੀ ਵਿੱਚ ਘਾਟ ਆ, ਉਹ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੇ ਖੇਤ ਦੇ ਵਿੱਚ ਮੰਨ ਲਓ ਪੋਟਾਸ਼ ਦੀ ਘਾਟ ਆ ਰਹੀ ਆ, ਤਾਂ ਉਹਦੇ ਨਾਲ ਪਲਾਂਟ ਦੇ ਇਫੈਕਟ ਕਿਵੇਂ ਹੋਊਗਾ। ਸੋ ਅਸੀਂ ਜੇ ਸੋਇਲ ਹੈਲਥ ਕਾਰਡ ਦੇ ਹਿਸਾਬ ਦੇ ਨਾਲ ਮੰਨ ਲਓ ਵੀ ਉਹਦੇ ਜਿਵੇਂ ਜੇ ਨਾਈਟ੍ਰੋਜਨ ਦੀ ਘਾਟ ਆਈ ਹੈ, ਤਾਂ ਉਹਨੂੰ ਜਿਵੇਂ ਨਾਰਮਲੀ ਅਸੀਂ ਰਿਕਮੈਂਡ ਕਰਦੇ ਹਾਂ ਵੀ 110 ਕਿਲੋ ਯੂਰੀਆ ਪਾਓ, ਤਾਂ ਪਰ ਅਸੀਂ ਫਿਰ ਜੇ ਉਹਦੇ ਵਿੱਚ ਘੱਟ ਆਇਆ ਹੈਗਾ ਤਾਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੂੰ 25 ਕਿਲੋ ਹੋਰ ਯੂਰੀਆ ਪਾ, ਵੀ ਕਿਉਂਕਿ ਨਾਈਟ੍ਰੋਜਨ ਦੀ ਘਾਟ ਰਹੂਗੀ ਤਾਂ ਫਿਰ ਪਲਾਂਟ ਵੀਕ ਰਹੂਗਾ, ਫਿਰ ਆਪਣਾ ਝਾੜ ਆ ਜਿਹੜਾ ਉਹ ਜ਼ਿਆਦਾ ਘੱਟ ਜਾਊਗਾ। ਸੋ ਇਸੇ ਤਰ੍ਹਾਂ ਕਈ ਤੱਤ ਨੇ, ਜਿਵੇਂ DAP ਕੁਝ ਕਿਸਾਨ ਜ਼ਿਆਦਾ ਪਾ ਦਿੰਦੇ ਆ, ਤੇ ਜੇ ਉਹਦੇ ਮਿੱਟੀ ਦੇ ਵਿੱਚ ਫਾਸਫੋਰਸ ਜ਼ਿਆਦਾ ਆ ਰਹੀ ਆ, ਤਾਂ ਕਿਉਂਕਿ ਫਾਸਫੋਰਸ, ਕਿਉਂਕਿ ਜੀ ਮਿੱਟੀ ਦੇ ਵਿੱਚ ਵੀ ਇੱਕ ਕੰਪਲੈਕਸ ਕੈਮਿਸਟਰੀ ਚੱਲਦੀ ਆ, ਜੇ ਕੋਈ ਇੱਕ ਤੱਤ ਵੱਧ ਗਿਆ ਤਾਂ ਫਿਰ ਉਹ ਦੂਸਰੇ ਨੂੰ ਐਂਟਾਗਨਿਸਟਿਕ ਇਫੈਕਟ ਹੋ ਜਾਂਦਾ, ਦੂਸਰੇ ਤੱਤ ਦੀ ਉਹਨੂੰ ਅਵੇਲੇਬਿਲਟੀ ਨਹੀਂ ਹੁੰਦੀ ਪਲਾਂਟਸ ਨੂੰ। ਸੋ ਮੰਨ ਲਓ ਜਿਵੇਂ ਆਪਾਂ ਗੱਲ ਕਰਦੇ ਸੀ ਵੀ DAP ਵੱਧ ਪਾ ਰਿਹਾ ਕਿਸਾਨ, ਫਾਸਫੋਰਸ ਵੱਧ ਗਈ, ਤਾਂ ਉਹਦੇ ਖੇਤ ਦੇ ਵਿੱਚ ਫਿਰ ਜ਼ਿੰਕ ਅਵੇਲੇਬਿਲਟੀ ਘੱਟ ਜੂਗੀ। ਸੋ ਉਸ ਕਿਸਾਨ ਦੇ ਖੇਤ ਦੇ ਵਿੱਚ ਫਿਰ ਜ਼ਿੰਕ ਦੀ ਪ੍ਰੋਬਲਮ ਆਊਗੀ, ਜਿਵੇਂ ਝੋਨੇ ਦੇ ਪੱਤੇ ਹੋਣਗੇ ਜੰਗਾਲੇ ਹੋ ਜਾਣਗੇ ਤੇ ਉਹਨਾਂ ਦੀ ਫੋਟੋਸਿੰਥੇਸਿਸ ਸਹੀ ਨਹੀਂ ਹੋਊਗੀ, ਫਿਰ ਅਲਟੀਮੇਟਲੀ ਉਹਦਾ ਝਾੜ ਘਟੂਗਾ। ਸੋ ਇੱਕ ਪਾਸੇ ਤਾਂ ਉਹ DAP ਪਾ ਕੇ ਆਪਣਾ ਪੈਸਾ ਵੀ ਵੱਧ ਖਰਚ ਕਰਦਾ ਕਿਸਾਨ, ਤੇ ਉਹਨੂੰ ਕਿੱਥੇ ਨਾਲ ਉਹਦੇ ਜਿਹੜਾ ਮਾਈਕਰੋ ਨਿਊਟਰੀਐਂਟ ਸੀਗਾ ਜ਼ਿੰਕ, ਉਹਦੀ ਵੀ ਘਾਟ ਆ ਜਾਂਦੀ ਹੈ। ਸੋ ਕਹਿਣ ਦਾ ਮਤਲਬ ਸਾਰਾ ਕੁਝ ਜਿਵੇਂ ਆਪਾਂ ਆਪਦਾ ਟੈਸਟ ਕਰਾਉਣੇ ਆ ਹਸਪੀਟਲ 'ਚੋਂ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕਿਹੜਾ ਚੀਜ਼ ਵਧੀ ਹੋਈ ਹੈ, ਘਟੀ ਹੋਈ ਹੈ। ਜੇ ਆਪਣੇ ਕੋਲੇ ਸਾਰਿਆਂ ਕੋਲੇ ਸੋਇਲ ਹੈਲਥ ਕਾਰਡ ਹੋਊਗਾ ਕਿਸਾਨਾਂ ਕੋਲੇ, ਤਾਂ ਅਸੀਂ ਉਹਨਾਂ ਨੂੰ ਦੱਸ ਸਕਾਂਗੇ ਵੀ ਤੁਹਾਡੀਆਂ ਬੇਲੋੜੀਆਂ ਖਾਦਾਂ ਤੁਸੀਂ ਪਾ ਰਹੇ ਹੋ, ਤਾਂ ਇਹ ਆਪਾਂ ਕਿਵੇਂ ਖਰਚੇ ਘਟਾ ਸਕਦੇ ਹਾਂ। ਕੋਈ ਖਾਦ ਆ ਜਿਹੜੀ ਤੁਸੀਂ ਸਾਰੇ ਸਮਝਦੇ ਆ ਸਬਸਿਡਾਈਜ਼ ਖਾਦਾਂ ਨੇ, ਭਾਰਤ ਸਰਕਾਰ ਦਾ ਬਹੁਤ ਸਾਰਾ ਪੈਸਾ ਜਿਹੜਾ ਸਬਸਿਡੀ ਦੇ ਉੱਤੇ ਆਉਂਦਾ, ਸਾਰੀਆਂ ਇੰਪੋਰਟ ਹੋ ਰਹੀਆਂ ਨੇ, DAP ਸਾਰਾ ਬਾਹਰੋਂ ਆ ਰਿਹਾ, ਪੋਟਾਸ਼ ਬਾਹਰੋਂ ਆ ਰਹੀ ਆ, ਔਰ ਸਬਸਿਡਾਈਜ਼ ਦੇਣ ਤੋਂ ਬਾਅਦ ਵੀ ਅੱਜ ਦੇਖ ਲਓ 1350 ਦਾ ਗੱਟਾ ਮਿਲਦਾ ਕਿਸਾਨ ਨੂੰ ਤੇ ਉਹਦੇ ਉੱਤੇ 2600 ਰੁਪਈਆ ਸਰਕਾਰ ਦੇ ਰਹੀ ਆ, ਮੰਨ ਲਓ 3950 ਰੁਪਏ ਦਾ ਗੱਟਾ। ਸੋ ਉਹ ਆਪਾਂ ਕਿੰਨਾ ਕਰੋੜਾਂ ਰੁਪਈਆ ਸਰਕਾਰ ਦਾ ਬਚਾ ਸਕਦੇ ਹਾਂ ਜੇ ਆਪਾਂ ਨੂੰ ਪਤਾ ਹੋਊਗਾ ਵੀ ਮੇਰੀ ਮਿੱਟੀ ਦੇ ਵਿੱਚ ਤਾਂ ਫਾਸਫੋਰਸ ਜ਼ਿਆਦਾ ਪਾਉਣ ਦੀ ਲੋੜ ਹੀ ਨਹੀਂ ਗੀ।
Doctor Baljinder Singh ji, soil health card ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਉਹਨੂੰ ਦੇਖ ਕੇ ਖਾਦ ਦੱਸਦੇ ਹੋ। ਕਿਸ ਤਰ੍ਹਾਂ ਮੋਗੇ ਜ਼ਿਲ੍ਹੇ ਦਾ ਸਿਨੈਰੀਓ ਕੀ ਹੈ, ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਕਿ ਜ਼ਮੀਨਾਂ ਦੇ ਵਿੱਚ ਕਿਹੜੀ ਖਾਦ ਦੀ ਘਾਟ ਜ਼ਿਆਦਾ ਆਉਂਦੀ ਹੈ, ਕਿਹੜੇ ਤੱਤ ਦੀ ਘਾਟ ਜ਼ਿਆਦਾ ਆਉਂਦੀ ਹੈ ਅਤੇ ਛੋਟੇ ਤੱਤ ਦੀ ਵੀ ਕਿਹੜੇ ਦੀ ਆਉਂਦੀ ਹੈ, ਥੋੜ੍ਹਾ ਜਿਹਾ ਇਹਦੇ ਸੰਬੰਧੀ ਵੀ ਸਾਨੂੰ ਜ਼ਰੂਰ ਦੱਸੋ।
ਦੇਖੋ ਜੀ, ਸਾਡੇ ਮੋਗਾ ਜਿਹੜਾ ਉਹਦੇ ਵਿੱਚ ਆਮ ਤੌਰ 'ਤੇ ਕੁਛ ਏਰੀਏ ਦੇ ਵਿੱਚ ਨਾ ਮਿੱਟੀ ਦੇ ਵਿੱਚ ਕਲਰ ਦੀ ਸਮੱਸਿਆ ਹੈਗੀ ਹੈ ਜੀ, ਕਿਉਂਕਿ ਅਸੀਂ ਪਹਿਲਾਂ ਜਿਵੇਂ ਇੱਥੇ ਟੈਸਟ ਕਰਦੇ ਰਹੇ ਹਾਂ, ਪਾਣੀ ਵੀ ਥੋੜ੍ਹੇ ਖਰਾਬ ਨੇ। ਸੋ ਉਹਨਾਂ ਦੇ ਨਾਲ ਕੀ ਹੁੰਦਾ, ਜਦੋਂ ਕਲਰ ਵੱਧ ਜਾਂਦਾ ਹੈਗਾ ਥੋੜ੍ਹਾ, ਫਿਰ ਸੋਡੀਅਮ ਜ਼ਿਆਦਾ ਹੋ ਜਾਂਦਾ। ਸੋ ਉਹਦੇ ਨਾਲ ਜਿਹੜੀ ਅਵੇਲੇਬਿਲਟੀ ਆ ਕਿਸਾਨਾਂ ਦੇ ਉਹਦੇ ਪਲਾਂਟ ਨੂੰ ਘਟਦੀ ਆ। ਸੋ ਸਾਡੇ ਦੇਖਣ ਦੇ ਵਿੱਚ ਇਹ ਆਇਆ ਵੀ ਇੱਥੇ ਪੋਟਾਸ਼ ਦੀ ਤਾਂ ਕੋਈ ਕਮੀ ਨਹੀਂ ਹੈਗੀ, ਕਿਉਂਕਿ ਸਾਰੀ ਆਪਣੀ ਮਿੱਟੀ ਹੈ ਜਿਹੜੀ ਤੁਸੀਂ ਪੰਜਾਬ ਦੀ ਜ਼ਿਆਦਾਤਰ ਤੇ ਐਲੂਵੀਅਲ ਸੋਇਲਸ ਹੈਗੀਆਂ ਨੇ, ਜਿਹੜੀਆਂ ਆਪਣੇ ਦਰਿਆਵਾਂ ਦੀ ਮਿੱਟੀ ਹੈ। ਪਰ ਸਾਡੇ ਇੱਥੇ ਜ਼ਿਲ੍ਹੇ ਦੇ ਵਿੱਚ ਹਾਂ, ਹੁਣ ਪਿਛਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਹੁਣ ਥੋੜ੍ਹੇ ਜਿਹੜੇ ਮਾਈਕਰੋ ਨਿਊਟਰੀਐਂਟਸ ਦੀ ਕਮੀ ਬਹੁਤ ਆਉਣ ਲੱਗ ਗਈ ਹੈ। ਤੁਸੀਂ ਵੇਖੋ ਜਿਵੇਂ ਪਹਿਲਾਂ ਕਦੇ ਜਿੰਕ ਦੀ ਘਾਟ ਆਉਂਦੀ ਸੀ ਇਕੱਲੀ, ਅਤੇ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਜਿੰਕ ਦੀ ਵੀ ਘਾਟ ਆ ਰਹੀ ਆ, ਲੋਹੇ ਦੀ ਘਾਟ ਆ ਰਹੀ ਆ। ਅਤੇ ਇਸੇ ਤਰ੍ਹਾਂ ਕਣਕ ਦੇ ਵਿੱਚ ਪਹਿਲਾਂ ਕਦੇ ਕੋਈ ਮੈਨਗਨੀਜ਼ ਦੀ ਸਪਰੇਅ ਨਹੀਂ ਸੀ ਹੁੰਦੀ, ਹੁਣ ਸਾਡੇ ਏਰੀਏ ਦੇ ਵਿੱਚ ਮੈਨਗਨੀਜ਼ ਦੀ ਵੀ ਘਾਟ ਆ ਰਹੀ ਆ। ਸੋ ਇੱਕ ਫਾਇਦਾ ਹੈ ਸਾਨੂੰ ਇਹ ਹੋਇਆ ਵੀ ਸਾਡੀ ਲੈਬ ਬਣ ਗਈ ਹੈ ਅਤੇ ਇੱਥੇ ਹੁਣ ਅਸੀਂ ਚੈੱਕ ਕਰ ਲੈਂਦੇ ਵੀ ਮਾਈਕਰੋ ਨਿਊਟਰੀਐਂਟ ਕਿਹੜਾ ਘੱਟ ਆ। ਸੋ ਉਸ ਆਧਾਰ 'ਤੇ ਅਸੀਂ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਵੀ ਤੁਸੀਂ ਮਾਈਕਰੋ ਨਿਊਟਰੀਐਂਟ ਭਲਾ ਕਿ ਉਹ ਪੌਦੇ ਨੂੰ ਚਾਹੀਦਾ ਥੋੜ੍ਹਾ ਵਾ, ਪਰ ਉਹ ਰੋਲ ਬਹੁਤ ਵੱਡਾ ਪਲੇ ਕਰਦਾ।
ਡਾਕਟਰ ਸਾਹਿਬ, ਇੱਥੇ ਨਾ ਕਿਸਾਨ ਵੀਰ ਕੀ ਕਰਦੇ ਆ, ਸਿੱਧਾ ਦੁਕਾਨਦਾਰ ਕੋਲ ਜਾਂਦੇ ਆ ਕਿ ਮੇਰੀ ਇੱਦਾਂ ਦੀ ਫਸਲ ਹੋਈ ਆ, ਦੱਸਦੇ ਕੁਛ ਨਹੀਂ ਆ। ਸੋ ਜਿਵੇਂ ਆਪਣੇ ਕੋਲ ਆਉਣ ਦੀ ਬਜਾਏ ਉੱਥੇ ਚਲੇ ਜਾਂਦੇ ਆ ਅਤੇ ਉਹ ਕੀ ਕਰਦਾ ਦੁਕਾਨਦਾਰ, ਬਾਇਓ ਫਰਟੀਲਾਈਜ਼ਰ ਅੱਜ ਕੱਲ੍ਹ ਬੜਾ ਚੱਲੀਆਂ ਹੋਈਆਂ ਨੇ, ਹੁੰਦਾ ਉਹਨਾਂ 'ਚ ਮੈਨੂੰ ਲੱਗਦਾ ਕੁਛ ਵੀ ਨਹੀਂ ਆ। ਕੀ ਕਹਿਣਾ ਚਾਹੋਗੇ ਉਹਦੇ ਸੰਬੰਧੀ? ਤੁਸੀਂ ਉਹ ਵੀ ਰਿਕਮੈਂਡ ਕਰਦੇ ਹੋ ਇੱਥੇ ਪੌਦਿਆਂ ਦੇ ਹਸਪਤਾਲ ਦੇ ਵਿੱਚ?
ਆਪਣੇ ਨਾ ਕਿਉਂਕਿ ਤੁਸੀਂ ਵੇਖੋ ਕੈਮੀਕਲ ਫਰਟੀਲਾਈਜ਼ਰ 'ਤੇ ਆਪਾਂ ਜ਼ਿਆਦਾ ਡਿਪੈਂਡ ਆ ਜੀ। ਬਾਇਓ ਫਰਟੀਲਾਈਜ਼ਰ ਤਾਂ ਆਪਣੇ ਬਾਇਓ ਬੈਕਟੀਰੀਆ ਤਾਂ ਪਹਿਲਾਂ ਹੀ ਮਿੱਟੀ ਦੇ ਵਿੱਚ ਹੈਗੇ ਆ। ਜਿਵੇਂ ਮੰਨ ਲਓ ਆਪਾਂ ਰਾਈਜ਼ੋਬੀਅਮ ਬੈਕਟੀਰੀਆ ਹੈਗਾ ਵਾ, ਜਿਵੇਂ ਬਰਸੀਨ ਆਪਾਂ ਲਾ ਲੈਂਦੇ ਹਾਂ ਜਾਂ ਮੂੰਗੀ ਲਾ ਲੈਂਦੇ ਹਾਂ, ਜਿਹੜੀਆਂ ਗਰੀਨ ਮਨਿਓਰ ਫਸਲਾਂ ਨੇ, ਉਹ ਹਵਾ ਦੇ ਵਿੱਚੋਂ ਹੀ ਨਾਈਟ੍ਰੋਜਨ ਲੈ ਕੇ ਉੱਥੇ ਉਹਨੂੰ ਬਣਾ ਦਿੰਦੀ ਹੈ, ਨਾਈਟ੍ਰੋਜਨ ਫਿਕਸ ਹੋ ਜਾਂਦੀ ਹੈ। ਸੋ ਜਿਹੜੇ ਬੈਕਟੀਰੀਆ ਆਪਣੇ ਕੋਲ ਹੁੰਦੇ ਆ ਕੁਦਰਤੀ ਤੌਰ 'ਤੇ ਹੀ ਹੈਗੇ, ਪਰ ਅੱਜ ਕੱਲ੍ਹ ਕਿਉਂਕਿ ਆਪਾਂ ਕੈਮੀਕਲ ਦੇ ਨਾਲ ਨਾਲ ਔਰਗੈਨਿਕ ਵਾਲੇ ਪਾਸੇ, ਕਿਉਂਕਿ ਪਹਿਲਾਂ ਤਾਂ ਆਪਣੇ ਕਿਸਾਨ ਰੂੜੀ ਖਾਦ ਬਹੁਤ ਵਰਤਦੇ ਸੀਗੇ, ਫਿਰ ਉਹ ਆਪਾਂ ਘੱਟ ਗਏ, ਉਹਦੇ ਨਾਲ ਥੋੜ੍ਹਾ ਕੈਮੀਕਲ ਸਟਰਕਚਰ ਆਪਣਾ ਚੇਂਜ ਹੋਇਆ ਸੋਇਲ ਦਾ। ਸੋ ਉਹਦੇ ਵਿੱਚ ਆਪਣਾ ਔਰਗੈਨਿਕ ਮੈਟਰ ਘਟਿਆ ਹੈਗਾ। ਸੋ ਜਿਹੜੀਆਂ ਬਾਇਓ ਫਰਟੀਲਾਈਜ਼ਰਸ ਨੂੰ ਪ੍ਰਮੋਟ ਕਰ ਰਹੇ ਆ, ਉਹਦਾ ਇੱਕੋ ਹੀ ਮਕਸਦ ਆ ਵੀ ਜਿਹੜੇ ਬੈਕਟੀਰੀਆ ਵਧੀਆ ਹੈਗੇ ਆ ਜਾਂ ਜਿਹੜਾ ਆਪਣਾ ਔਰਗੈਨਿਕ ਮੈਟਰ ਆ ਉਹ ਦੁਬਾਰਾ ਆਪਾਂ ਬਣਾ ਸਕੀਏ। ਹਾਲਾਂਕਿ ਜੇ ਕਿਸਾਨ ਆਪਣੀ ਫਸਲਾਂ ਦੀ ਰਹਿੰਦ ਖੂੰਹਦ ਨੂੰ, ਜਿਵੇਂ ਪਰਾਲੀ ਆ ਝੋਨੇ ਦੀ, ਉਹਨੂੰ ਅੱਗ ਲਾ ਦਿੱਤੀ ਜਾਂਦੀ ਆ, ਜੇ ਅਸੀਂ ਤਾਂ ਇਹ ਕਿਸਾਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਜਿੰਨਾ ਤੁਸੀਂ ਆਰਗੈਨਿਕ ਮੈਟਰ ਮਿੱਟੀ ਦੇ ਵਿੱਚ ਦੱਬੋਗੇ ਉਹਨੂੰ, ਤਾਂ ਆਪਣੀ ਫਸਲ ਦੇ ਵਿੱਚ ਲੋੜ ਹੀ ਨਹੀਂ ਪੈਣੀ, ਆਪਣਾ ਆਰਗੈਨਿਕ ਮੈਟਰ ਵੈਸੇ ਹੀ ਵੱਧ ਜਾਣਾ ਤੇ ਬੈਕਟੀਰੀਆ ਵੀ ਆਪਣੇ ਕੋਲ ਵਧੀਆ ਹੋ ਜਾਣਗੇ। ਸੋ ਫਿਰ ਆਪਾਂ ਨੂੰ ਬਾਹਰਲੀਆਂ ਜਿਹੜੀਆਂ ਕੋਸਟਲੀ ਜਿਹੜੇ ਫਰਟੀਲਾਈਜ਼ਰ ਲੈਣ ਦੀ ਲੋੜ ਹੀ ਨਹੀਂ ਪਊਗੀ।
ਸਾਨੂੰ ਮਾਹਰਾਂ ਦੀ ਰਾਏ ਦੇ ਅਨੁਸਾਰ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਡਾਕਟਰ ਬਲਜਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਨੇ ਡਾਕਟਰ ਪਰਮਪਾਲ ਸਿੰਘ, ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ ਤੇ ਇਹ ਆਏ ਹੋਏ ਕਿਸਾਨਾਂ ਨੂੰ ਡੀਲ ਕਰਦੇ ਆ। ਅੱਛਾ ਡਾਕਟਰ ਪਰਮਪਾਲ ਜੀ, ਜਦੋਂ ਕੋਈ ਵੀ ਕਿਸਾਨ ਵੀਰ ਆਪਣੇ ਖੇਤ ਦੇ ਵਿੱਚੋਂ ਕਿਸੇ ਵੀ ਫਸਲ ਦਾ ਬੂਟਾ ਲੈ ਕੇ ਆਉਂਦਾ ਤੁਹਾਡੇ ਕੋਲ, ਤਾਂ ਕਿਸ ਤਰ੍ਹਾਂ ਫਿਰ ਉਸ ਫਾਰਮਰ ਨੂੰ ਤੁਸੀਂ ਦੱਸਦੇ ਹੋ ਪੌਦੇ ਨੂੰ ਦੇਖ ਕੇ ਕਿ ਕੀ ਇਹਦੇ ਤੇ ਕਾਹਦੀ ਘਾਟ ਆ ਜਾਂ ਕੀ ਇਹਦੇ ਤੇ ਕੋਈ ਬਿਮਾਰੀ ਦਾ ਹਮਲਾ ਜਾਂ ਇਹਦੇ ਤੇ ਕੀੜਿਆਂ ਦਾ ਹਮਲਾ, ਕਿਸ ਤਰ੍ਹਾਂ ਦੱਸਦੇ ਹੋ ਫਿਰ?
ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਦੋਂ ਕੋਈ ਕਿਸਾਨ ਪੌਦਾ ਲੈ ਕੇ ਆਉਂਦਾ, ਸਭ ਤੋਂ ਪਹਿਲਾਂ ਆਪਾਂ ਇਹ ਆਇਡੈਂਟੀਫਾਈ ਕਰਦੇ ਹਾਂ ਵੀ ਉਹਦੇ ਵਿੱਚ ਕੋਈ ਤੱਤ ਦੀ ਘਾਟ ਆ ਜਾਂ ਕੋਈ ਬਿਮਾਰੀ ਦਾ ਹਮਲਾ ਤੇ ਜਾਂ ਕੋਈ ਕੀਟ ਦਾ ਹਮਲਾ। ਉਹ ਆਪਾਂ ਉਹਦੇ ਸਿੰਪਟਮ ਦੇ ਆਧਾਰ 'ਤੇ ਆਇਡੈਂਟੀਫਾਈ ਕਰਦੇ ਹਾਂ। ਫਿਰ ਉਸਨੂੰ ਉਹਦੇ ਅਕੋਰਡਿੰਗ ਜੇ ਕੋਈ ਤੱਤਾਂ ਦੀ ਘਾਟ ਆ ਤਾਂ ਉਹ ਸਿਫਾਰਿਸ਼ ਕਰਦੇ ਹਾਂ, ਜੇ ਕੋਈ ਬਿਮਾਰੀ ਜਾਂ ਕੋਈ ਕੀਟ ਦਾ ਹਮਲਾ ਉਹਦੇ ਅਕੋਰਡਿੰਗ ਫੰਗੀਸਾਈਡ ਜਾਂ ਇਨਸੈਕਟੀਸਾਈਡ ਦੀ ਸਪਰੇਅ ਦੀ ਸਿਫਾਰਿਸ਼ ਕਰਦੇ ਹਾਂ।
ਅੱਛਾ ਡਾਕਟਰ ਸਾਹਿਬ, ਕਈ ਵਾਰੀ ਨਾ ਕੀ ਕਰਦੇ ਆ ਕਿਸਾਨ ਵੀਰ, ਪਹਿਲਾਂ ਹੀ ਆਪਣਾ ਇਲਾਜ ਕਰਕੇ ਜਦੋਂ ਫਿਰ ਰੋਗ ਆ ਜਾਂ ਕੀੜਾ ਵੱਧ ਜਾਂਦਾ ਉਦੋਂ ਤੁਹਾਡੇ ਕੋਲ ਲਿਆਉਂਦੇ ਆ, ਫਿਰ ਤੁਸੀਂ ਕੀ ਕਰਦੇ ਹੋ?
ਅਸੀਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਉਸਦਾ ਬਚਾਅ ਹੋ ਸਕੇ, ਕੋਈ ਵੀ ਸਿਫਾਰਿਸ਼ ਕਰਕੇ ਜਿੰਨਾ ਸਾਡੇ ਕੋਲ ਸਮਾਂ ਬਚਦਾ ਉਹਦੇ ਅਕੋਰਡਿੰਗ ਅਸੀਂ ਜੋ ਵੀ ਉਸਦੀ ਮਦਦ ਕਰ ਸਕਦੇ ਹਾਂ ਉਹ ਕਰਦੇ ਹਾਂ। ਅਸੀਂ ਸਿਰਫ ਇੱਥੇ ਪਲਾਂਟ ਕਲੀਨਿਕ ਤੱਕ ਨਹੀਂ ਸੀਮਿਤ ਗੇ, ਅਸੀਂ ਕੋਸ਼ਿਸ਼ ਕਰਦੀ ਹੈ ਜੇ ਕਿਸਾਨ ਸੰਤੁਸ਼ਟ ਨਹੀਂ ਗਾ ਤਾਂ ਉਹਦੇ ਖੇਤ ਦਾ ਦੌਰਾ ਕਰਕੇ ਉਹਨੂੰ ਲੋੜੀਂਦੀਆਂ ਸਿਫਾਰਿਸ਼ਾਂ ਕੀਤੀਆਂ ਜਾਂਦੀਆਂ।
ਸੋ ਡਾਕਟਰ ਪਰਮਪਾਲ ਜੀ, ਬਹੁਤ ਅੱਛੀ ਜਾਣਕਾਰੀ ਦਿੱਤੀ ਹੈ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਬੈਠੇ ਨੇ ਡਾਕਟਰ ਯਸ਼ਪ੍ਰੀਤ ਕੌਰ ਜੀ, ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ ਤੇ ਮੋਗਾ ਦੇ ਵਿੱਚ ਇਸ ਪਲਾਂਟ ਕਲੀਨਿਕ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਯਸ਼ਪ੍ਰੀਤ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
Thank you ਜੀ।
ਜੇ ਆਪਾਂ ਗੱਲ ਕਰੀਏ ਫੀਲਡ ਦੀ, ਕਿਉਂਕਿ ਪਲਾਂਟ ਕਲੀਨਿਕ ਦੇ ਵਿੱਚ ਜੇ ਕੋਈ ਕਿਸਾਨ ਵੀਰ ਆਉਂਦਾ ਹੈ, ਆਪਣੀ ਸਮੱਸਿਆ ਲੈ ਕੇ ਆਉਂਦਾ, ਤਾਂ ਉਹਦਾ ਹੱਲ ਆ ਜਿਹੜਾ ਫੀਲਡ ਦੇ ਵਿੱਚ ਹੀ ਹੋਣਾ। ਕਿਸ ਤਰ੍ਹਾਂ ਫਿਰ ਤੁਸੀਂ ਫੀਲਡ ਦੇ ਵਿੱਚ ਜਾਂਦੇ ਹੋ ਜਦੋਂ ਕੋਈ ਕਿਸਾਨ ਵੀਰ ਆਉਂਦਾ ਉਹਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ?
ਜਿਹੜੀ ਆਪਣੀ ਖੇਤੀ ਹੈ ਮੇਨ ਫੀਲਡ 'ਚ ਜਾ ਕੇ ਹੀ ਨਾਲ ਜੁੜਦੀ ਹੈ ਜ਼ਿਮੀਂਦਾਰ ਨਾਲ। ਜਦੋਂ ਵੀ ਕੋਈ ਫਾਰਮਰ ਇੱਥੇ ਆਉਂਦਾ, ਜਦੋਂ ਅਸੀਂ ਉਹਨੂੰ ਸਮਝਾ ਦਿੰਦੇ ਹਾਂ, ਤਾਂ ਜਿਵੇਂ ਆਪਣੀ ਸਾਈਕੋਲੋਜੀ ਸੈੱਟ ਆ ਨਾ ਹਰ ਜ਼ਿਮੀਂਦਾਰ ਦੀ, ਮੈਡਮ ਫਿਰ ਇੱਕ ਵਾਰੀ ਖੇਤ ਜ਼ਰੂਰ ਗੇੜਾ ਮਾਰ ਜਿਓ, ਤਾਂ ਫਿਰ ਉਹਦੇ ਅਧੀਨ ਮਤਲਬ ਭਾਵੇਂ ਅਸੀਂ ਜੋ ਲੈਬ 'ਚ ਦੱਸਦੇ ਹਾਂ, ਦੱਸਣੀਆਂ ਅਸੀਂ ਉਹੀ ਗੇੜਾ ਗੱਲਾਂ ਹੁੰਦੀਆਂ। ਜਿਵੇਂ ਸਾਡੇ ਸੀਨੀਅਰ ਜਾਂ ਤੁਸੀਂ ਵੀ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਨਾਲ ਇੱਕ ਚਾਹ ਦਾ ਕੱਪ ਸਾਂਝਾ ਉਹਦੇ ਇੱਕ ਮੋਟਰ 'ਤੇ ਬਹਿ ਕੇ ਕਰ ਲਈਏ ਤਾਂ ਫਿਰ ਉਹ ਇੱਕ ਸਾਂਝ ਵੀ ਬਣਦੀ ਹੈ ਅਤੇ ਇੱਕ ਜ਼ਿਮੀਂਦਾਰ ਬਹੁਤ ਜ਼ਿਆਦਾ ਸੈਟਿਸਫਾਈਡ ਹੋ ਜਾਂਦਾ ਜਦੋਂ ਉਹਨੂੰ ਜਾ ਕੇ ਦੱਸੀਦਾ ਨਾ ਵੀ ਇੱਦਾਂ ਇੱਦਾਂ ਖੇਤਾਂ ਦੇ ਵਿੱਚ ਜਾ ਕੇ। ਤਾਂ ਮੇਨ ਮਕਸਦ ਇਹੀ ਹੈ ਵੀ ਉਹਨਾਂ ਨਾਲ ਜ਼ਿਆਦਾ ਹੀ ਸਾਂਝ ਸਾਡੀ ਬਣੇ ਅਤੇ ਉਹਨਾਂ ਨੂੰ ਜ਼ਿਆਦਾ ਸੈਟਿਸਫਾਈ ਕਰਾ ਸਕੀਏ।
ਸੋ ਡਾਕਟਰ ਜਸ਼ਪ੍ਰੀਤ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਧੰਨਵਾਦ ਤੁਹਾਡਾ।
ਜ਼ਿਲ੍ਹਾ ਮੋਗਾ ਦੇ ਵਿੱਚ ਪਲੇਠਾ ਪੌਦਿਆਂ ਦਾ ਹਸਪਤਾਲ ਬਣਾਉਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਇਸ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਜਸਵਿੰਦਰ ਸਿੰਘ ਬਰਾੜ ਹੋਰਾਂ ਨੇ, ਮੇਰੇ ਨਾਲ ਬੈਠੇ ਨੇ। ਦੱਸ, ਪੰਜਾਬ ਦੇ ਵਿੱਚ ਖੇਤੀਬਾੜੀ ਮਹਿਕਮੇ ਨੇ ਇੱਕ ਪਹਿਲਾ ਪੌਦਿਆਂ ਦਾ ਹਸਪਤਾਲ ਬਣਾਇਆ, ਕਿਵੇਂ ਮਨ ਦੇ ਵਿੱਚ ਤੁਹਾਡੇ ਫੁਰਨ ਆਇਆ, ਕਿਉਂਕਿ ਇਹ ਸਾਰੇ ਦੇ ਪਿੱਛੇ ਤੁਹਾਡਾ ਹੱਥ ਹੈ?
ਬਿਲਕੁਲ ਜੀ। ਜਿਵੇਂ ਮਨੁੱਖਾਂ ਦੇ ਜਾਂ ਪਸ਼ੂਆਂ ਦੇ ਸਿਹਤ ਵਾਸਤੇ ਇਹ ਕਲੀਨਿਕ ਜਾਂ ਹੋਸਪਿਟਲ ਜ਼ਰੂਰੀ ਹੈ। ਸਾਡੇ ਮਨ 'ਚ ਇਹ ਗੱਲ ਆਈ ਵੀ ਫਿਰ ਪੌਦਿਆਂ ਦਾ ਵੀ ਉਹੀ ਸਿਸਟਮ ਹੈ, ਕਿਰਿਆ ਸਾਰੀ ਉਸੇ ਤਰ੍ਹਾਂ ਹੀ ਕਰਦੇ ਹੈ, ਅਤੇ ਇਹਨਾਂ ਦਾ ਵੀ ਕਲੀਨਿਕ ਜਿਹੜਾ ਹੈਗਾ ਉਹ ਬਣਾਉਣਾ ਚਾਹੀਦਾ।
ਜੀ।
ਸਾਨੂੰ ਸੈਂਟਰ ਗੌਰਮੈਂਟ ਵੱਲੋਂ ਐਸਪੀਰੇਸ਼ਨਲ ਡਿਸਟ੍ਰਿਕਟ ਦੇ ਵਿੱਚ ਤਕਰੀਬਨ 1.25 ਕਰੋੜ ਰੁਪਈਏ ਦੀ ਗ੍ਰਾਂਟ ਸਾਨੂੰ ਅਲਾਟ ਹੋਈ ਇਸ ਪ੍ਰੋਜੈਕਟ ਵਾਸਤੇ। ਅਸੀਂ ਇਹ ਪ੍ਰੋਜੈਕਟ ਫਿਰ ਪੂਰਾ ਇਹਦੀ ਪ੍ਰੋਜੈਕਟ ਰਿਪੋਰਟ ਬਣਾ ਕੇ ਸੈਂਟਰ ਗੌਰਮੈਂਟ ਨੂੰ ਭੇਜੀ। ਉਹਨਾਂ ਨੇ ਬਾਖੂਬੀ ਇਹਨੂੰ ਜਾਣ ਸਾਰ ਹੀ ਅਪਰੂਵ ਕਰਤਾ ਵੀ ਇਹ ਇੱਕ ਬਹੁਤ ਨਿਵੇਕਲਾ ਕੰਮ ਹੈ, ਇਹ ਹੋਣਾ ਚਾਹੀਦਾ। ਔਰ ਅਸੀਂ ਫਿਰ ਇੱਥੇ ਇਹਦੀ ਸਾਰੀ ਜਿਹੜੀ ਕਿਰਿਆ ਪੂਰੀ ਕਰਕੇ ਐਸਪੀਰੇਸ਼ਨਲ ਡਿਸਟ੍ਰਿਕਟ ਦੇ ਵਿੱਚ ਉਸ ਗ੍ਰਾਂਟ ਦੇ ਵਿੱਚੋਂ ਅਸੀਂ ਮੋਗੇ ਇਹ ਸਥਾਪਿਤ ਕੀਤਾ। ਜਿਵੇਂ ਆਪਣੇ ਮਨੁੱਖਾਂ ਸਿਹਤ ਦੀ ਗੱਲ ਕਰਦੇ ਹਾਂ ਜਾਂ ਪਸ਼ੂਆਂ ਦੀ ਸਿਹਤ ਦੀ ਗੱਲ ਕਰਦੇ ਹਾਂ, ਤਾਂ ਜ਼ਮੀਨ 'ਤੇ ਪੌਦਿਆਂ ਫਸਲਾਂ ਦੀ ਸਿਹਤ ਵੀ ਬਹੁਤ ਜ਼ਰੂਰੀ ਹੈ। ਔਰ ਜ਼ਮੀਨ ਦੀ ਸਿਹਤ ਨੂੰ ਅਸੀਂ ਦੇਖਣ ਵਾਸਤੇ ਜਾਂ ਉਹਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਇੱਥੇ ਇੱਕ ਮਸ਼ੀਨ ਲਗਾਈ ਜਿਹੜੀ ਜ਼ਮੀਨ ਨੂੰ ਟੈਸਟ ਕਰਦੀ ਹੈ, ਮਿੱਟੀ ਟੈਸਟ ਕਰਦੀ ਹੈ, ਔਰ ਸਾਰੇ ਤੱਤ ਜਿਹੜੇ ਆ ਉਹਦੇ ਵਿੱਚ ਜਿੰਨੇ ਵੀ ਪਾਏ ਜਾਂਦੇ ਆ ਉਹ ਸਾਰੇ ਤੱਤ ਜਿਹੜੇ ਆ ਉਹ ਟੈਸਟ ਕਰਦੇ ਆ।
ਹੂੰ ਹੂੰ
ਉਹਦੇ 'ਚ ਔਰਗੈਨਿਕ ਮੈਟਰ ਦਾ ਪਤਾ ਲੱਗਦਾ, ਉਹਦੀ pH value ਦਾ ਪਤਾ ਲੱਗਦਾ।
ਹੂੰ
ਔਰ ਇਹ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇੱਥੋਂ ਹੀ ਇਹਨੂੰ ਸਟਾਰਟ ਕੀਤਾ।
ਇਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਤੁਸੀਂ ਰੱਖੇ ਵੀ ਪਲਾਂਟ ਕਲੀਨਿਕ ਦੇ ਵਿੱਚ ਆਹ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ? ਇੱਕ ਤਾਂ ਤੁਸੀਂ ਦੱਸਿਆ ਹੀ ਆ ਕਿ ਮਿੱਟੀ ਪਰਖ ਅਸੀਂ ਕੀਤੀ ਆ, ਹੋਰ ਫਿਰ ਕਿਸ ਤਰ੍ਹਾਂ ਤੁਹਾਡੇ ਧਿਆਨ 'ਚ ਹੋਰ ਵੀ ਆਪਾਂ ਨੂੰ ਨਾਲ ਨਾਲ ਲੱਗਦੇ ਬਣਾਉਣੇ ਚਾਹੀਦੇ ਆ ਸਾਨੂੰ?
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ। ਇਹਦੇ 'ਚ ਸਾਨੂੰ ਸਭ ਤੋਂ ਪਹਿਲਾਂ ਵੀ ਅਸੀਂ ਪਲਾਂਟ ਡਾਕਟਰ ਉੱਥੇ ਜਿਹੜੇ ਆ ਉਹ ਸਾਡੇ ਕੋਲੇ ਅਵੇਲੇਬਲ ਹੋਣ।
ਜੀ।
ਅਸੀਂ ਲਿਖ ਕੇ ਸਰਕਾਰ ਨੂੰ ਭੇਜਿਆ ਵੀ 3 ਪਲਾਂਟ ਡਾਕਟਰ ਜਿਹੜੇ ਆ ਉਹ ਇੱਥੇ ਪੋਸਟਾਂ ਸਾਡੇ ਕੋਲੇ ਹੈਗੀਆਂ, ਉਹ ਪੋਸਟਾਂ ਫਿਲ ਕੀਤੀਆਂ ਜਾਣ।
ਹੂੰ
ਹੁਣ ਆਹ ਜਿਹੜੀਆਂ ਰੀਸੈਂਟ ਟਰਾਂਸਫਰਜ਼ ਹੋਣੀਆਂ ਉਹਦੇ 'ਚ ਉਹ ਪੋਸਟਾਂ ਸਾਡੀਆਂ ਫਿਲ ਹੋ ਜਾਣਗੀਆਂ।
ਹੂੰ ਹੂੰ
ਇੱਥੇ ਕਿਸਾਨ ਸਾਡੇ ਕੋਲੇ ਜਿੱਥੇ ਜ਼ਮੀਨ ਆਪਦੀ ਮਿੱਟੀ ਲੈ ਕੇ ਆਉਂਦੇ ਆ, ਉਹਨੂੰ ਅਸੀਂ ਟੈਸਟ ਕਰਕੇ ਉਹਦਾ ਸੋਇਲ ਹੈਲਥ ਕਾਰਡ ਜਿਹੜਾ ਉਹ ਬਣਾ ਕੇ ਦੇਵਾਂਗੇ।
ਜੀ।
ਉੱਥੇ ਜੇ ਕੋਈ ਪੌਦੇ ਨੂੰ ਬਿਮਾਰੀ ਹੈ ਜਾਂ ਕੋਈ ਉਹਨੂੰ ਘਾਟ ਹੈ, ਉਹ ਜੜ੍ਹੋਂ ਪੱਟ ਕੇ ਪੌਦਾ ਸਾਡਾ ਕਿਸਾਨ ਇਸ ਕਲੀਨਿਕ ਦੇ ਵਿੱਚ ਲੈ ਕੇ ਆਊਗਾ। ਸਾਡੇ ਮਾਹਰ ਡਾਕਟਰ ਜਿਹੜੇ ਬੈਠੇ ਆ, ਉਹ ਉਸ ਨੂੰ ਦੇਖ ਕੇ ਡਾਇਗਨੋਜ਼ ਕਰਕੇ ਉਹਨੂੰ ਕਿਹੜੀ ਬਿਮਾਰੀ ਹੈ। ਵੈਸੇ ਤਾਂ ਜਦੋਂ ਆਪਾਂ ਜ਼ਮੀਨ ਟੈਸਟ ਕਰ ਲਾਂਗੇ, ਸਾਨੂੰ ਉਸ ਤੋਂ ਹੀ ਜਿਵੇਂ ਐਕਸਰੇ ਜਾਂ ਬਲੱਡ ਰਿਪੋਰਟ ਤੋਂ ਡਾਕਟਰ ਨੂੰ ਪਤਾ ਲੱਗ ਜਾਂਦਾ ਵੀ ਮਨੁੱਖ ਨੂੰ ਕਿਹੜੀ ਬਿਮਾਰੀ ਹੋ ਸਕਦੀ ਹੈ।
ਜੀ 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 ਜੀ।
ਉਸ ਰਿਪੋਰਟ ਨੂੰ ਵੇਖ ਕੇ ਸਾਨੂੰ ਇਸ ਗੱਲ ਦਾ ਅਨੁਭਵ ਹੋ ਜਾਊਗਾ ਵੀ ਇਸ ਖੇਤ ਦੇ ਵਿੱਚ ਜਾਂ ਇਸ ਪੌਦੇ ਨੂੰ ਇਸ ਚੀਜ਼ ਦੀ ਘਾਟ ਹੈ, ਇਸ ਚੀਜ਼ ਦੀ ਵਾਧਾ ਹੈ, ਇਹਦੇ 'ਚ ਆਹ ਕਮੀ ਪੇਸ਼ੀ ਹੈ, ਉਹ ਦੂਰ ਹੋ ਜੂ। ਜੇ ਉੱਥੋਂ ਮਤਲਬ ਫਿਰ ਵੀ ਕਿਸਾਨ ਨੂੰ ਨਹੀਂ ਪੂਰੀ ਤਸੱਲੀ ਹੁੰਦੀ ਤਾਂ ਉਹ ਉੱਥੋਂ ਆਪਦਾ ਪੌਦਾ ਪੱਟ ਕੇ ਸਾਡੇ ਕਲੀਨਿਕ ਦੇ ਵਿੱਚ ਲੈ ਕੇ ਆਉਣਗੇ। ਸਾਡੇ ਜਿਹੜੇ ਪਲਾਂਟ ਡਾਕਟਰ ਹੈ, ਉਹ ਉਹਨੂੰ ਦੇਖ ਕੇ ਉਹਨੂੰ ਨਾਲ ਦੀ ਨਾਲ ਹੀ ਉਹਨੂੰ ਉਹਦੇ ਟਰੀਟਮੈਂਟ 'ਤੇ ਉਹਨੂੰ ਸਲਾਹ ਦੇਣਗੇ ਵੀ ਇਹਦੇ 'ਤੇ ਆਹ ਚੀਜ਼ ਦੀ ਆਪਾਂ ਵਰਤੋਂ ਕਰਨੀ ਹੈ।
ਜੀ। ਬਹੁਤ ਵਧੀਆ ਗੱਲ ਹੈ ਜੀ। ਵੱਖ-ਵੱਖ ਤੁਸੀਂ ਸੈਕਸ਼ਨ ਬਣਾਏ ਨੇ ਜਿਨ੍ਹਾਂ ਦੇ ਵਿੱਚ ਪੌਦਿਆਂ ਦੇ ਬਿਮਾਰੀਆਂ ਦਾ ਅਲੱਗ ਹੈ, ਮਿੱਟੀ ਟੈਸਟ ਦਾ ਅਲੱਗ ਹੈ ਅਤੇ ਕੀੜੇ ਮਕੌੜਿਆਂ ਦਾ ਅਲੱਗ ਹੈ।
ਬਿਲਕੁਲ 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 ਬਿਲਕੁਲ।
ਥੋੜ੍ਹਾ ਜਿਹਾ ਮੈਂ ਹੁਣ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੂੰਗਾ ਕਿ ਕੀੜੇ ਮਕੌੜਿਆਂ ਸੰਬੰਧੀ ਕੋਈ ਅਲੱਗ ਸੈਕਸ਼ਨ ਬਣਾਇਆ ਜਿਹੜਾ ਤੁਸੀਂ ਉਹਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਤੁਸੀਂ ਜਾਣਕਾਰੀ ਦਿੰਦੇ ਹੋ?
ਉਹਦੇ 'ਚ ਅਸੀਂ ਸੈਂਪਲ ਰੱਖੇ ਹੈ। ਮੰਨ ਲਓ ਪਹਿਲੀ ਤਾਂ ਗੱਲ ਆਇਡੈਂਟੀਫਿਕੇਸ਼ਨ ਹੈ ਵੀ ਉਹ ਉੱਥੇ ਕਿਸਾਨ ਨੂੰ ਉਹਦੀ ਆਇਡੈਂਟੀਫਿਕੇਸ਼ਨ ਬਹੁਤ ਜ਼ਰੂਰੀ ਹੈ। ਅਸੀਂ ਉੱਥੇ ਉਹਦੇ ਫੋਟੋਗ੍ਰਾਫਸ ਲਗਾਏ ਹੈ ਵੀ ਜੇ ਆਹ ਕੀੜਾ ਮਕੌੜਾ ਪੈਂਦਾ ਜਾਂ ਆਹ ਬਿਮਾਰੀ ਪੈਂਦੀ ਹੈ ਤਾਂ ਇਹਦੇ ਆਹ ਸਿੰਪਟਮ ਹੈ, ਅਤੇ ਨਾਲ ਹੀ ਉਹਦੇ ਅਸੀਂ ਉਹਦੇ ਇਲਾਜ ਦੱਸੇ ਵੀ ਇਹਦਾ ਆਹ ਇਲਾਜ ਹੈ।
ਹੂੰ
ਜੇ ਮਤਲਬ ਕੋਈ ਡੈਫੀਸੈਂਸੀ ਆਉਂਦੀ ਹੈ, ਉਹਦੇ 'ਚ ਪਤਾ ਲੱਗਦਾ ਵੀ ਇਹਦੇ 'ਚ ਕਿਸੇ ਤੱਤ ਦੀ ਘਾਟ ਹੈ, ਤਾਂ ਉਹਦੀ ਵੀ ਅਸੀਂ ਉੱਥੇ ਪੂਰੀ ਪ੍ਰੋਪਰ ਫੋਟੋਗ੍ਰਾਫਸ ਲਾ ਕੇ ਉਹਨੂੰ ਕਿਸਾਨ ਨੂੰ ਅਸੀਂ ਦੱਸਾਂਗੇ ਵੀ ਇਸ ਬਿਮਾਰੀ ਦਾ ਆਹ ਇਹਦੀ ਡੈਫੀਸੈਂਸੀ ਹੈ, ਆਹ ਇਸ ਤਰ੍ਹਾਂ ਇਹਦੀ ਘਾਟ ਜਿਹੜੀ ਹੈ ਉਹ ਪੂਰੀ ਕੀਤੀ ਜਾਣੀ ਹੈ।
ਹੂੰ ਜੀ,
ਉਹਦੇ ਨਾਲ ਕੀ ਹੋਣਾ ਵੀ ਜਿਹੜਾ ਕਿਸਾਨ ਆਪ ਪੂਰਾ ਉਹ ਇੱਕ ਮਾਹਰ ਦੀ ਤਰ੍ਹਾਂ ਬਣੂਗਾ ਔਰ ਨਾਲ ਦੇ ਕਿਸਾਨਾਂ ਨੂੰ ਜਾ ਕੇ ਵੀ ਉਹ ਦੱਸੂਗਾ ਵੀ ਮੈਂ ਦੇਖ ਕੇ ਆਇਆ, ਆਹ ਬਿਮਾਰੀ ਦੇ ਆਹ ਇਲਾਜ ਹੈ, ਅਤੇ ਆਪਾਂ ਉਹਨਾਂ ਨੂੰ ਵੀ ਉਹ ਉੱਥੇ ਇਸ ਗੱਲ ਬਾਰੇ ਜਾਣਕਾਰੀ ਦੇਣਗੇ।
ਬਿਲਕੁਲ ਜੀ, ਬਿਲਕੁਲ। ਡਾਕਟਰ ਸਾਹਿਬ, ਇੱਥੇ ਮੈਂ ਇਹ ਵੀ ਸੋਚਦਾ ਕਿ ਜਿਸ ਤਰ੍ਹਾਂ ਅਸੀਂ ਹਸਪੀਟਲ ਦੇ ਵਿੱਚ ਡਾਕਟਰ ਨੂੰ ਫੋਨ ਕਰ ਦਿੰਦੇ ਹਾਂ ਵੀ ਸਾਨੂੰ ਬਿਮਾਰੀ ਹੈ ਜੀ, ਆਹ ਪ੍ਰੋਬਲਮ ਆ, ਇੱਦਾਂ ਦੇ ਸਾਡੇ ਸਿੰਪਟਮ ਨੇ, ਉਹ ਘਰ ਆ ਜਾਂਦਾ।
ਜੀ ਬਿਲਕੁਲ
ਕੀ ਤੁਹਾਡੇ ਕੋਲ ਵੀ ਇਹੋ ਜਿਹੀ ਪ੍ਰੋਵੀਜ਼ਨ ਹੈ ਕੋਈ ਵੀ ਕਿ ਤੁਹਾਡਾ ਡਾਕਟਰ ਖੇਤ ਦੇ ਵਿੱਚ ਜਾ ਕੇ ਦੱਸੇ?
ਬਿਲਕੁਲ ਜੀ। ਸਾਡੇ ਆਹ ਪ੍ਰੋਵੀਜ਼ਨ ਤਾਂ ਅਸੀਂ ਹੁਣ ਬਣਾਈ ਹੈ ਵੀ ਅਸੀਂ ਇੱਕ ਪਹਿਲਾਂ ਜਿਹੜਾ ਪਲਾਂਟ ਕਲੀਨਿਕ ਆ ਸਥਾਪਿਤ ਕੀਤਾ ਵੀ ਕਿਸਾਨ ਜਿਹੜਾ ਉਹ ਸਾਡੇ ਕੋਲੇ ਆ ਕੇ ਪੌਦਾ ਲਿਆ ਕੇ, ਕਿਉਂਕਿ ਪੌਦੇ ਨੇ ਤਾਂ ਬੋਲਣਾ ਨਹੀਂ, ਡਾਕਟਰ ਨੇ ਉਹਨੂੰ ਬੁਲਾਉਣਾ ਹੈ, ਉਹਨੂੰ ਦੇਖ ਕੇ ਵੀ ਇਹਨੂੰ ਆਹ ਬਿਮਾਰੀ ਹੈ।
ਜੀ ਜੀ ਜੀ। ਹੂੰ
ਇਹ ਤੋਂ ਪਹਿਲਾਂ ਸਾਡੇ ਜਿਹੜੇ ਮਾਹਰ ਖੇਤੀਬਾੜੀ ਮਾਹਰ ਹੈ, ਸਾਡੇ ਪਲਾਂਟ ਡਾਕਟਰ ਹੈ, ਉਹ ਖੇਤਾਂ ਦੇ ਵਿੱਚ ਜਾਂਦੇ ਆ ਔਰ ਖੇਤਾਂ ਦੇ ਵਿੱਚ ਜਾ ਕੇ ਖੇਤ ਨੂੰ ਪੂਰਾ ਦੇਖ ਕੇ ਔਰ ਉਹਦੇ 'ਚ ਜੋ ਵੀ ਪ੍ਰੋਬਲਮ ਹੈ ਉਹ ਕਿਸਾਨ ਨੂੰ ਉਹਦੇ ਬਾਰੇ ਸਮਝਾਉਂਦੇ ਆ, ਦੱਸਦੇ ਆ ਔਰ ਉਹਦੇ 'ਚ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਜ਼ ਹੈ ਉਹ ਜਿਹੜੀਆਂ ਉਹਨਾਂ ਨੂੰ ਦੱਸਦੇ ਆ ਵੀ ਆਹ ਇਹਦੇ 'ਤੇ ਸਪਰੇਆਂ ਕਰਨੀਆਂ, ਆਹ ਇਹਦੇ 'ਤੇ ਖਾਦਾਂ ਪਾਉਣੀਆਂ, ਉਸ ਤਰ੍ਹਾਂ ਦਾ ਵੀ ਜਿਹੜੀ ਸਾਡੀ ਵਿਧੀ ਆ ਉਹ ਚਾਲੂ ਰਹੂਗੀ।
ਹੂੰ ਡਾਕਟਰ ਜਸਵਿੰਦਰ ਬਰਾੜ ਜੀ, ਉਮੀਦ ਕਰਦਾ ਕਿ ਕਿਸਾਨ ਵੀਰ ਤੁਹਾਡੇ ਨਾਲ, ਤੁਹਾਡੇ ਇਹਨਾਂ ਪਲਾਂਟ ਕਲੀਨਿਕਸ ਦੇ ਨਾਲ ਜ਼ਰੂਰ ਜੁੜਨਗੇ ਤੇ ਵਧੇਰੇ ਲਾਹਾ ਲੈ ਕੇ ਆਪਣੀਆਂ ਫਸਲਾਂ ਦਾ ਵਧੇਰੇ ਝਾੜ ਲੈਣਗੇ ਤੇ ਵਧੇਰੇ ਆਮਦਨ ਲੈਣਗੇ, ਉਹਨਾਂ ਦਾ ਰੁਤਬਾ ਉੱਚਾ ਹੋਊਗਾ।
ਜੀ। ਜੀ।
ਸੋ ਇੰਨੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਕਿਸਾਨ ਵੀਰੋ, ਉਮੀਦ ਕਰਦਾ ਕਿ ਤੁਹਾਨੂੰ ਇਹ ਪੌਦਿਆਂ ਦਾ ਹਸਪਤਾਲ ਬਹੁਤ ਹੀ ਪਸੰਦ ਆਇਆ ਹੋਵੇਗਾ। ਉਮੀਦ ਕਰਦਾ ਤੁਸੀਂ ਆਪਣੇ ਪੌਦਿਆਂ ਦੇ ਇਲਾਜ ਦੇ ਲਈ ਇਹੋ ਜਿਹੇ ਪੌਦਿਆਂ ਦੇ ਕਲੀਨਿਕ ਦਾ ਬਹੁਤ ਜ਼ਿਆਦਾ ਫਾਇਦਾ ਲਓਗੇ ਤੇ ਆਪਣੀ ਖੇਤੀ ਦੇ ਵਿੱਚ ਵਧੇਰੇ ਆਮਦਨ ਲਓਗੇ। ਸੋ ਤੁਹਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।
किसान पूरी तरह से सशक्त और सक्षम बने, इस लक्ष्य के साथ हम निकले हैं। देश के किसानों को हर वो साधन संसाधन दिए जाए जिससे वो अपनी आय दोगुनी कर सके।
ये मुस्कान है खुशहाली की, देश के मान की। ये मुस्कान है किसानों की और इस मुस्कान की वजह है प्रधानमंत्री किसान सम्मान निधि योजना, जो अन्नदाताओं की आशाओं की जमीन को पिछले 5 वर्षों से इस तरह सींच रही है कि उनके जीवन में खुशी और आत्मविश्वास की फसल लहलहा रही है। माननीय प्रधानमंत्री जी की दूरगामी सोच का नतीजा है प्रधानमंत्री किसान सम्मान निधि योजना। लगातार तीसरी बार चुनी गई सरकार का पहला निर्णय किसानों के बारे में है। माननीय प्रधानमंत्री द्वारा पीएम किसान योजना की 17वीं किस्त की फाइल पर किया गया हस्ताक्षर मेहनतकश अन्नदाताओं के प्रति सरकार की प्रतिबद्धता को दर्शाता है। विश्व की सबसे बड़ी डायरेक्ट बेनिफिट ट्रांसफर योजनाओं में से एक प्रधानमंत्री किसान सम्मान निधि योजना में एक पारदर्शी प्रक्रिया के तहत सभी किसान परिवारों को 2000 रुपए की 3 समान किश्तों के माध्यम से कुल 6000 रुपए दिए जाते हैं। अब तक 16 किस्तों द्वारा 11 करोड़ से अधिक पीएम किसान लाभार्थियों को 3.04 लाख करोड़ रुपए से अधिक की धनराशि डायरेक्टली उनके अकाउंट में ट्रांसफर की जा चुकी है।
प्रधानमंत्री किसान सम्मान निधि के तहत
सालाना 6000 की किस्तें मिलती हैं।
यह हमारे लिए एक वरदान साबित हुई।
ପ୍ରଧାନମନ୍ତ୍ରୀ କିଷାନ ଯୋଜନାରେ ପଞ୍ଜୀକୃତ ହେଲା ପରେ ତା ପରଠାରୁ ଆଜି ପର୍ଯ୍ୟନ୍ତ 32,000 ଟଙ୍କା ପାଇଛି।
इस योजना से किसानों के साथ समग्र कृषि का जीर्णोद्धार हुआ है। देश के माननीय प्रधानमंत्री श्री नरेंद्र मोदी जी के विजन के तहत इस योजना को किसान केंद्रित डिजिटल बुनियादी ढांचा में तब्दील किया गया है, जिसमें बिना किसी बिचौलिए के किसानों को सीधे किश्तों का भुगतान किया जाता है। केंद्र सरकार के संकल्प को डिजिटल इंडिया से जोड़ते हुए ये योजना मोबाइल ऐप, eKYC प्रक्रिया, मोबाइल ऐप से फेस ऑथेंटिकेशन और नो your status module की सुविधा प्रदान करती है, जिससे किसान इस योजना से जुड़ी कोई भी जानकारी सीधे प्राप्त कर सकते हैं। किसानों के जीवन को और आसान बनाने के लिए एआई चैटबॉट किसान ई मित्र बेहतर कल का एक नया आगाज है। किसान ई मित्र एआई चैटबॉट एक सच्चे दोस्त की भूमिका निभाते हुए योजना से जुड़ी सारी जानकारी चयनित भाषा में मुहैया कराता है। पीएम किसान की 17वीं किस्त के रूप में आज माननीय प्रधानमंत्री द्वारा 9.26 करोड़ से अधिक पात्र किसानों को 20,000 करोड़ रुपए की धनराशि सीधे उनके बैंक खातों में ट्रांसफर की जा चुकी है। केंद्र सरकार की एक और अहम पहल है कृषि सखी, जो ज्ञान और महिला सशक्तिकरण का अद्भुत संगम है। कृषि सखी अभियान द्वारा गांव की महिलाओं को पारंपरिक कृषि प्रथाओं से लेकर नवीन तकनीकों के बारे में प्रशिक्षण दिया जाता है, जो महिला किसानों को आर्थिक व सामाजिक रूप से मजबूत बनाता है। गांव की हर महिला को इस मुहिम से जोड़ने के लिए माननीय प्रधानमंत्री श्री नरेंद्र मोदी जी द्वारा 30,000 से अधिक स्वयं सहायता समूहों का कृषि सखियों के रूप में प्रमाणीकरण किया गया है।
कृषि सखी हमारी सहेली जैसी हैं और गांव-गांव में आती हैं, हमको खेती बाड़ी के बारे में बहुत कुछ सिखाती हैं।
ऐसे अनूठे प्रयासों से देश का किसान स्वाभिमानी, स्वावलंबी, सशक्त और आत्मविश्वासी बन रहा है।